ਟਰੈਫਿਕ ਪੁਲਿਸ ਵੱਲੋਂ ਅੱਜ ਟਰੈਫਿਕ ਕਾਨੂੰਨ ਦੀ ਉਲੰਘਣਾ ਕਰਨ ਤੇ ਪੰਜ ਟਿੱਪਰਾਂ ਦੇ ਚਲਾਨ ਕੀਤੇ ਗਏ ਹਨ, ਕਿਉਂਕਿ ਪਿਛਲੇ ਦਿਨੀਂ ਸੰਪਰਕ ਪ੍ਰੋਜੈਕਟ ਅਧੀਨ ਆਈ ਜੀ ਅਤੇ ਐਸ ਐਸ ਪੀ ਨੂੰ ਸ਼ਹਿਰ ਦੇ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਜੋ ਓਵਰਲੋਡ ਮਿੱਟੀ ਨਾਲ ਭਰੇ ਟਿੱਪਰ ਚੱਲਦੇ ਹਨ, ਉਹ ਢਕੇ ਵੀ ਨਹੀਂ ਹੁੰਦੇ, ਜਿਸ ਕਾਰਨ ਹਾਦਸੇ ਹੋਣ ਦਾ ਕਾਰਨ ਬਣਦੇ ਹਨ, ਕਿਉਂਕਿ ਮਿੱਟੀ ਉੱਡ ਕੇ ਟੂ ਵੀਲਰਾਂ ਦੇ ਉੱਪਰ ਪੈ ਜਾਂਦੀ ਹੈ ਅਤੇ ਕਈ ਵਾਰ ਉਹ ਹਾਦਸਾਗ੍ਰਸਤ ਵੀ ਹੋ ਜਾਂਦੇ ਹਨ। ਇਸ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਸਖਤਾਈ ਵਰਤੀ ਜਾ ਰਹੀ ਸੀ, ਤਾਂ ਅੱਜ ਛੇ ਟਿੱਪਰ ਜੋ ਮਿੱਟੀ ਨਾਲ ਓਵਰਲੋਡ ਸਨ ਅਤੇ ਢਕੇ ਵੀ ਨਹੀਂ ਸਨ ਅਤੇ ਕਈਆਂ ਦੇ ਤਾਂ ਨੰਬਰ ਪਲੇਟਾਂ ਵੀ ਨਹੀਂ ਸਨ, ਇਸ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਪੰਜ ਟਿੱਪਰਾਂ ਦੇ ਚਲਾਨ ਕੀਤੇ ਗਏ। ਪਰ ਉਹ ਮਿੱਟੀ ਗੁਰਦੁਆਰਾ ਸਾਹਿਬ ਜਾ ਰਹੀ ਸੀ, ਇਸ ਲਈ ਉਹਨਾਂ ਨੂੰ ਸ਼ਹਿਰ ਵਿੱਚ ਐਂਟਰ ਹੋਣ ਤੋਂ ਨਹੀਂ ਰੋਕਿਆ ਗਿਆ, ਪਰ ਉਹਨਾਂ ਨੂੰ ਇੱਕ ਵਾਰ ਹਦਾਇਤ ਦੇ ਕੇ ਛੱਡ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਇਹ ਟਿੱਪਰ ਬਿਨਾਂ ਢਕੇ ਸ਼ਹਿਰ ਵਿੱਚ ਨਹੀਂ ਆਉਣੇ ਚਾਹੀਦੇ। ਸਿਰਫ ਗੁਰਦੁਆਰਾ ਸਾਹਿਬ ਤੱਕ ਮਿੱਟੀ ਲਿਆਉਣ ਦੀ ਇਜਾਜ਼ਤ ਦਿੱਤੀ ਗਈ ਹੈ, ਪਰ ਜੇ ਬਿਨਾਂ ਢਕੇ ਜਾਂ ਬਿਨਾਂ ਨੰਬਰਾਂ ਤੋਂ ਐਂਟਰ ਹੋਏ ਤਾਂ ਇਹਨਾਂ ਨੂੰ ਬੌਂਡ ਵੀ ਕੀਤਾ ਜਾ ਸਕਦਾ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਟਰੈਫਿਕ ਸਹਾਇਕ ਇੰਚਾਰਜ ਐਸਆਈ ਅਮਰੀਕ ਸਿੰਘ।
ਆ ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ ਹੈ, ਸਹਾਇਕ ਟਰੈਫਿਕ ਇੰਚਾਰਜ ਬਠਿੰਡਾ।
ਕੀ ਕਹਿਣਾ ਚਾਹੋਗੇ ਜਿਹੜੇ ਇਹ ਟਿੱਪਰ ਰੋਕੇ ਸੀਗੇ ਤੇ?
ਇਹ ਟਿੱਪਰ ਰੋਕੇ ਸੀ, ਇਹਨਾਂ ਨੇ ਉੱਤੋਂ ਕਵਰ ਨਹੀਂ ਸੀ ਕੀਤੇ ਹੋਏ, ਮਿੱਟੀ ਨਹੀਂ ਉਹ ਕੀਤੀ ਹੋਈ ਸੀ। ਇੱਕ ਨੋ ਐਂਟਰੀ ਚ ਸੀ, ਇਹਨਾਂ ਦੇ ਚਲਾਨ ਕੱਟਿਆ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਕਿਉਂਕਿ ਨੰਬਰ ਪਲੇਟਾਂ ਪਿੱਛੇ ਵੀ ਟੁੱਟੀਆਂ ਹੋਈਆਂ ਸੀ, ਇਸ ਕਰਕੇ ਇਹਨਾਂ ਦੇ ਨੰਬਰ ਚਲਾਨ ਕੱਟੇ।
ਕਿੰਨੇ ਟਿੱਪਰ?
ਇਹ ਪੰਜ ਟਿੱਪਰ ਆ ਜੀ, ਕਿਉਂਕਿ ਬਾ ਇਹਨਾਂ ਦੀ ਯਾਦ ਤੇ ਗੁਰਦੁਆਰਾ ਸਾਹਿਬ ਜਾਣੇ ਸੀ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਅੱਜ ਕੀਤਾ ਵੀ ਵਾਰਨਿੰਗ ਦੇ ਕੇ ਛੱਡੇ ਹੈਗੇ। ਚਲਾਨ ਇਹਨਾਂ ਦੇ ਕੱਟੇ ਹੈਗੇ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਫਿਰ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਤੁਸੀਂ ਢੱਕ ਕੇ ਲੈ ਕੇ ਆਉਂਗੇ, ਨਹੀਂ ਇੰਪਾਊਂਡ ਕਰਾਂਗੇ ਅਸੀਂ।